ਖਬਰ ਜੁੜੀ ਹੋਈ ਹੈ ਗਿਆਰਾਂ ਸੌ ਅਠਵੰਜਾ assistant professor ਦੇ ਨਾਲ, ਕਿਉਂਕਿ ਸੁਪਰੀਮ ਕੋਰਟ ਦੇ ਵੱਲੋਂ ਗਿਆਰਾਂ ਸੌ ਅਠਵੰਜਾ ਅਸਿਸਟੈਂਟ ਪ੍ਰੋਫੈਸਰਸ ਨੂੰ ਇੱਕ ਵੱਡੀ ਰਾਹਤ ਦਿੱਤੀ ਗਈ ਹੈ। ਦਰਅਸਲ ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰਸ ਤੇ ਲਾਇਬ੍ਰੇਰੀਅਨਸ ਦੀਆਂ ਜੋ ਸੇਵਾਵਾਂ ਨੇ ਐਜ਼ it is ਹੀ ਜਾਰੀ ਰਹਿਣਗੀਆਂ। ਨਵੀਂ ਭਰਤੀ ਤੱਕ ਸਰਕਾਰੀ ਕਾਲਜਸ 'ਚ ਇਹ ਕੰਮ ਕਰ ਸਕਣਗੇ, ਇਹਨਾਂ ਦੀ ਸੇਵਾ ਜਾਰੀ ਰਹੇਗੀ। ਪੰਜਾਬ ਸਰਕਾਰ ਦੇ ਵੱਲੋਂ ਦਰਅਸਲ ਸੁਪਰੀਮ ਕੋਰਟ 'ਚ ਇੱਕ ਪਟੀਸ਼ਨ ਪਾਈ ਗਈ ਸੀ, ਇਹਨਾਂ ਅਧਿਆਪਕਾਂ ਦੀਆਂ ਸੇਵਾਵਾਂ ਜਾਰੀ ਰੱਖਣ ਦੀ ਮੰਗ ਕੀਤੀ ਗਈ ਸੀ, ਇਜਾਜ਼ਤ ਮੰਗੀ ਗਈ ਸੀ ਤੇ ਨਵੀਂ ਭਰਤੀ ਤੱਕ ਸੇਵਾਵਾਂ ਜਾਰੀ ਰੱਖਣ ਦੀ ਇਹ ਇਜਾਜ਼ਤ ਮੰਗੀ ਗਈ ਸੀ ਤੇ ਹੁਣ ਸੁਪਰੀਮ ਕੋਰਟ ਨੇ ਇਜਾਜ਼ਤ ਦੇ ਦਿੱਤੀ ਹੈ। ਸੁਪਰੀਮ ਕੋਰਟ ਨੇ ਦੋ ਹਜ਼ਾਰ ਤੇਈ ਚ ਹੋਈਆਂ ਭਰਤੀ ਨੂੰ ਰੱਦ ਕੀਤਾ ਸੀ ਤੇ ਇੱਕ ਵੱਡੀ ਰਾਹਤ ਇਸ ਨੂੰ ਜ਼ਰੂਰ ਕਿਹਾ ਜਾ ਸਕਦਾ ਹੈ। ਸੁਪਰੀਮ ਕੋਰਟ ਦੇ ਵੱਲੋਂ ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰਸ ਨੂੰ ਵੱਡੀ ਰਾਹਤ ਦਿੱਤੀ ਗਈ ਹੈ। ਲੰਬੇ ਸਮੇਂ ਤੋਂ ਇਹ ਜੋ ਮਾਮਲਾ ਪੈਂਡਿੰਗ ਸੀ, ਦੱਸ ਦਈਏ ਕਿ ਪਹਿਲਾਂ ਹਾਈ ਕੋਰਟ 'ਚ ਇਹ ਪੂਰਾ ਮਾਮਲਾ ਪਹੁੰਚਿਆ, ਸਿੰਗਲ ਬੈਂਚ ਨੇ ਅਸਿਸਟੈਂਟ ਪ੍ਰੋਫੈਸਰਸ ਦੀ ਭਰਤੀ ਰੱਦ ਕਰ ਦਿੱਤੀ ਸੀ। ਉਸ ਤੋਂ ਬਾਅਦ ਪੰਜਾਬ ਹਰਿਆਣਾ ਹਾਈ ਕੋਰਟ ਦੇ ਡਬਲ ਬੈਂਚ ਦੇ ਕੋਲ ਇਹ ਪੂਰਾ ਮਾਮਲਾ ਪਹੁੰਚਿਆ ਸੀ। assistant professor ਦੀ ਭਰਤੀ ਨੂੰ ਉੱਥੇ ਮਨਜ਼ੂਰੀ ਦੇ ਦਿੱਤੀ ਗਈ ਸੀ, ਜਿਸ ਦੇ ਚਲਦੇ ਪਟੀਸ਼ਨਰਸ ਦੇ ਵੱਲੋਂ ਸੁਪਰੀਮ ਕੋਰਟ ਦਾ ਰੁਖ ਕੀਤਾ ਗਿਆ। ਸੁਪਰੀਮ ਕੋਰਟ 'ਚ ਹਾਈ ਕੋਰਟ ਵਾਲੇ ਡਬਲ ਬੈਂਚ ਦੇ ਫੈਸਲੇ ਨੂੰ ਚੁਣੌਤੀ ਦਿੱਤੀ ਗਈ ਤੇ ਚੌਦਾਂ ਜੁਲਾਈ ਦਾ ਉਹ ਦਿਨ ਸੀ ਜਦੋਂ ਕਿ ਸੁਪਰੀਮ ਕੋਰਟ ਨੇ ਇਹ ਜੋ ਅਸਿਸਟੈਂਟ ਪ੍ਰੋਫੈਸਰਸ ਦੀ ਭਰਤੀ ਨੂੰ ਰੱਦ ਕਰ ਦਿੱਤਾ ਸੀ। ਤੇ ਉਸ ਤੋਂ ਬਾਅਦ ਪੰਜਾਬ ਸਰਕਾਰ ਦੇ ਵੱਲੋਂ ਪਟੀਸ਼ਨ ਪਾਈ ਗਈ, ਇਹ ਦਰਖਾਸਤ ਕੀਤੀ ਗਈ ਕਿ ਹਾਇਰ ਐਜੂਕੇਸ਼ਨ ਤੇ ਇਸ ਤੇ ਵੱਡਾ ਅਸਰ ਪਏਗਾ, ਜਦ ਤੱਕ ਨਵੀਂ ਭਰਤੀ ਨਹੀਂ ਹੁੰਦੀ ਹੈ ਉਦੋਂ ਤੱਕ ਇਹਨਾਂ ਦੀਆਂ ਸੇਵਾਵਾਂ ਅਸਿਸਟੈਂਟ ਪ੍ਰੋਫੈਸਰਸ ਦੀਆਂ, ਜਿਨ੍ਹਾਂ ਦੀ ਜੋ ਤਾਦਾਦ ਹੈ ਗਿਆਰਾਂ ਸੌ ਅਠਵੰਜਾ ਹੈ, ਉਹ ਉਹਨਾਂ ਦੀਆਂ ਸੇਵਾਵਾਂ ਐਜ਼ it is ਜਾਰੀ ਰਹਿਣ ਤੇ ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰਸ ਤੇ ਲਾਇਬ੍ਰੇਰੀਜ਼ ਦੀਆਂ ਸੇਵਾਵਾਂ ਜਾਰੀ ਰਹਿਣਗੀਆਂ। ਇੱਕ ਵੱਡੀ ਰਾਹਤ ਇਸ ਨੂੰ ਜ਼ਰੂਰ ਕਿਹਾ ਜਾ ਸਕਦਾ ਹੈ। ਐਜੂਕੇਸ਼ਨ ਮਿਨਿਸਟਰ ਪੰਜਾਬ ਦੇ ਹਰਜੋਤ ਬੈਂਸ, ਉਹਨਾਂ ਨੇ ਪੋਸਟ ਪਾਈ, ਲਿਖਿਆ ਕਿ ਪੰਜਾਬ ਦੀ ਹਾਇਰ ਐਜੂਕੇਸ਼ਨ ਦੇ ਲਈ ਵੱਡੀ ਰਾਹਤ, ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਦੀ ਬੇਨਤੀ ਨੂੰ ਮਨਜ਼ੂਰੀ ਦੇ ਦਿੱਤੀ ਹੈ ਕਿ ਨਵੀਂ ਭਰਤੀ ਤੱਕ ਸਰਕਾਰੀ ਕਾਲਜਸ ਜਾਂ ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰਸ ਅਤੇ ਲਾਇਬ੍ਰੇਰੀਅਨਸ ਨੂੰ ਜਾਰੀ ਰੱਖਿਆ ਜਾਵੇ। ਇਹ ਸਰਕਾਰੀ ਕਾਲਜਸ ਵਿੱਚ ਸਾਡੇ ਵਿਦਿਆਰਥੀਆਂ ਦੇ ਲਈ ਸਿੱਖਿਆ ਦੀ ਨਿਰੰਤਰਤਾ ਨੂੰ ਯਕੀਨੀ ਬਣਾਉਂਦਾ ਹੈ। ਇਸ ਦੌਰਾਨ ਪੰਜਾਬ ਸਰਕਾਰ ਗਿਆਰਾਂ ਸੌ ਅਠਵੰਜਾ ਭਰਤੀਆਂ ਨੂੰ ਬਚਾਉਣ ਦੇ ਲਈ ਇੱਕ ਸਮੀਖਿਆ ਪਟੀਸ਼ਨ ਦਾਇਰ ਕਰਨ ਦੀ ਪ੍ਰਕਿਰਿਆ ਵਿੱਚ ਵੀ ਹੈ ਅਤੇ ਸਭ ਤੋਂ ਮਜ਼ਬੂਤ ਕੇਸ ਪੇਸ਼ ਕਰੇਗੀ। ਯਾਨੀ ਕਿ ਇਸ ਤੋਂ ਬਾਅਦ ਵੀ ਸਰਕਾਰ ਦੇ ਵੱਲੋਂ ਇੱਕ ਰਿਵਿਊ ਪਟੀਸ਼ਨ ਜੋ ਹੈ ਉਹ ਦਾਖਲ ਕੀਤੀ ਜਾਏਗੀ ਸੁਪਰੀਮ ਕੋਰਟ 'ਚ, ਕਿਉਂਕਿ ਇਸ ਭਰਤੀ ਨੂੰ ਰੱਦ ਕੀਤਾ ਗਿਆ ਸੀ ਟੈਂਪਰੇਰੀ ਤੌਰ ਤੇ। ਗਿਆਰਾਂ ਸੌ ਅਠਵੰਜਾ ਜੋ ਟੀਚਰਸ ਨੇ ਉਹਨਾਂ ਨੂੰ ਇੱਕ ਵੱਡੀ ਰਾਹਤ ਜ਼ਰੂਰੀ ਮਿਲੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਵਿਨੇਸ਼ ਕਟਾਰੀਆ ਫੋਨ ਲਾਈਨ ਤੇ ਜੁੜੇ ਨੇ। ਵਿਨੇਸ਼, ਇਸ ਨੂੰ ਇੱਕ ਵੱਡੀ ਰਾਹਤ ਕਿਹਾ ਜਾ ਸਕਦਾ ਹੈ?
ਸਰ, ਉਹ ਸੁਭਾਵਿਕ ਹੈ। ਇਹ ਜਿਹੜਾ ਗਿਆਰਾਂ ਸੌ ਅਠਵੰਜਾ assistant professor ਤੇ ਲਾਇਬ੍ਰੇਰੀਅਨਸ ਦਾ ਮਾਮਲਾ ਹੈ, ਇਹ ਪੰਜਾਬ ਦੇ ਹਾਇਰ ਐਜੂਕੇਸ਼ਨ ਡਿਪਾਰਟਮੈਂਟ ਵਿੱਚ ਕਾਫੀ ਟਾਈਮ ਤੋਂ ਸੁਰਖੀਆਂ ਵਿੱਚ ਬਣਿਆ ਹੋਇਆ ਹੈ ਤੇ ਇਹ ਇਸ ਨੂੰ ਆਬਵੀਅਸਲੀ ਜਿਹੜਾ ਹਾਈ ਕੋਰਟ ਦਾ ਹੁਕਮ ਸੀਗਾ, ਉਸ ਤੋਂ ਬਾਅਦ ਇਹਨੂੰ ਸੁਪਰੀਮ ਕੋਰਟ ਵਿੱਚ ਚੈਲੰਜ ਕੀਤਾ ਗਿਆ ਸੀਗਾ ਤੇ ਹੁਣ ਜਿਹੜੇ ਹੁਣ ਤੋਂ ਕੁਝ ਮਿੰਟ ਪਹਿਲਾਂ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਸੋਸ਼ਲ ਮੀਡੀਆ ਦੇ ਰਾਹੀਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਸੁਪਰੀਮ ਕੋਰਟ ਨੇ ਪੰਜਾਬ ਗਵਰਨਮੈਂਟ ਦੀ ਜਿਹੜੀ ਰਿਕੁਐਸਟ ਸੀ ਕਿ ਗਿਆਰਾਂ ਸੌ ਅਠਵੰਜਾ ਜਿਹੜੇ assistant professor ਤੇ ਲਾਇਬ੍ਰੇਰੀਅਨ ਸੀ, ਉਹ ਗਵਰਨਮੈਂਟ ਕਾਲਜਸ ਵਿੱਚ ਕੰਟੀਨਿਊ ਕਰਨ ਨਵੀਂ ਰਿਕਰੂਟਮੈਂਟ ਤੱਕ, ਤੇ ਇਸ ਨੂੰ ਸੁਪਰੀਮ ਕੋਰਟ ਨੇ ਅਲਾਉ ਕਰਤਾ ਹੈ, ਜਿਹੜਾ ਕਿ ਜਿਹੜੇ ਗਿਆਰਾਂ ਸੌ ਅਠਵੰਜਾ ਕੈਂਡੀਡੇਟ ਹੈ, assistant professor ਜਾਂ ਲਾਇਬ੍ਰੇਰੀਅਨ ਹੈ, ਉਹਨਾਂ ਲਈ ਵੀ ਰਾਹਤ ਦੀ ਖਬਰ ਹੈ, ਨਾਲ ਦੀ ਨਾਲ ਸਟੂਡੈਂਟਸ ਲਈ ਤੇ ਸਰਕਾਰ ਲਈ ਵੀ ਰਾਹਤ ਦੀ ਖਬਰ ਹੈ। ਅੱਗੇ ਸਿੱਖਿਆ ਮੰਤਰੀ ਦੱਸਦੇ ਨੇ ਕਿ ਪੰਜਾਬ ਸਰਕਾਰ ਇੱਕ ਹੋਰ ਰਿਵਿਊ ਪਟੀਸ਼ਨ ਫਾਈਲ ਕਰਨ ਜਾ ਰਹੀ ਹੈ ਤੇ ਇੱਕ ਸਟਰੋਂਗ ਕੇਸ ਸਾਹਮਣੇ ਰੱਖੂਗੀ ਤਾਂ ਕਿ ਜਿਹੜਾ ਇਹ ਇਹਨਾਂ ਦੀ ਜਿਹੜੀ ਬਹਾਲੀ ਕਰਾਈ ਜਾ ਸਕੇ ਤੇ ਇਸ ਦੇ ਨਾਲ ਨਾਲ ਜਿਹੜੇ ਸਟੂਡੈਂਟਸ ਹੈ, ਜਿਨ੍ਹਾਂ ਨੂੰ ਰਿਕੁਆਇਰਮੈਂਟ ਹੁੰਦੀ ਹੈ ਸਟਾਫ ਦੀ, ਉਹਨਾਂ ਲਈ ਵੀ ਐਡਵਾਂਟੇਜ ਹੋ ਸਕੇ। ਪਰ ਫਿਲਹਾਲ ਦੇ ਲਈ ਆਪਾਂ ਇਹ ਕਹਿ ਸਕਦੇ ਹਾਂ ਕਿ ਭਾਵੇਂ ਗਿਆਰਾਂ ਸੌ ਅਠਵੰਜਾ ਵਾਲੇ ਜਿਹੜੇ ਕੈਂਡੀਡੇਟ ਹੈਗੇ ਉਹ ਤੇ ਭਾਵੇਂ ਪੰਜਾਬ ਸਰਕਾਰ ਹੈ, ਸਟੂਡੈਂਟਸ, ਉਹਨਾਂ ਨੂੰ ਚੰਗੀ ਰਾਹਤ ਮਿਲੀ ਹੈ, ਕਿਉਂਕਿ ਪਿਛਲੇ ਕਾਫੀ ਸਮਿਆਂ ਵਿੱਚ ਹਾਇਰ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਗਿਆਰਾਂ ਸੌ ਅਠਵੰਜਾ ਗਿਆਰਾਂ ਸੌ ਅਠਵੰਜਾ ਦਾ ਕੇਸ ਹੈ ਬਹੁਤ ਸੁਰਖੀਆਂ ਬਣਿਆ ਹੋਇਆ ਸੀ, ਕਿਉਂਕਿ ਪਹਿਲਾਂ ਲੰਬਾ ਟਾਈਮ ਹਾਈ ਕੋਰਟ 'ਚ ਚੱਲਦਾ ਰਿਹਾ, ਫਿਰ ਹੁਣ ਸੁਪਰੀਮ ਕੋਰਟ 'ਚ ਚਲਾ ਗਿਆ, ਤੇ ਇਸ ਲਈ ਇਹ ਕੇਸ ਹੈ ਕਾਫੀ ਟਾਈਮ ਤੋਂ ਸੁਰਖੀਆਂ ਦੇ ਵਿੱਚ ਬਣਿਆ ਹੋਇਆ, ਜਿਸ ਨੂੰ ਲੈ ਕੇ ਇੱਕ ਮੇਜਰ ਅਪਡੇਟ ਕਹਿ ਸਕਦੇ ਹਾਂ ਹੁਣ ਸਿੱਖਿਆ ਮੰਤਰੀ ਪੰਜਾਬ ਵੱਲੋਂ ਦਿੱਤੀ ਗਈ ਹੈ। ਜੀ ਸਰ।
ਵਿਨੇਸ਼, ਇਸ ਬਾਬਤ ਕੋਈ ਜਾਣਕਾਰੀ, ਰਿਵਿਊ ਪਟੀਸ਼ਨ ਕਦੋਂ ਤੱਕ ਸੁਪਰੀਮ ਕੋਰਟ 'ਚ ਜੋ ਹੈ ਦਾਖਲ ਕੀਤੀ ਜਾਏਗੀ? ਹਾਲਾਂਕਿ ਹਰਜੋਤ ਬੈਂਸ ਨੇ ਕਿਹਾ ਕਿ ਸਟਰੋਂਗ ਕੇਸ ਬਣਾ ਕੇ ਪੇਸ਼ ਕੀਤਾ ਜਾਏਗਾ।
ਸਰਬਜੋਤ, ਇਸ ਬਾਰੇ ਕੋਈ ਸਪੈਸੀਫਿਕ ਟਾਈਮ ਤਾਂ ਹਜੇ ਨਹੀਂ ਮੈਂਸ਼ਨ ਕੀਤਾ, ਪਰ ਅੱਜ ਹੀ ਜਿਨ੍ਹਾਂ ਨੂੰ ਰਾਹਤ ਮਿਲੀ ਹੈ ਪੰਜਾਬ ਸਰਕਾਰ ਨੂੰ, ਤੇ ਐਕਸਪੈਕਟਡ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਆਪਦੀ ਲੀਗਲ ਟੀਮ ਨਾਲ ਸਾਫ ਸਲਾਹ ਮਸ਼ਵਰਾ ਕਰਕੇ ਆਉਣ ਵਾਲੇ ਕੁਝ ਦਿਨਾਂ ਵਿੱਚ ਕਿਸੇ ਵੀ ਵੇਲੇ ਜਿਹੜੀ ਹੈ ਰਿਵਿਊ ਪਟੀਸ਼ਨ ਹੈ ਫਾਈਲ ਕੀਤੀ ਜਾ ਸਕਦੀ ਹੈ।
ਜੀ।
ਜੀ ਸਰ।
ਚਲੋ, ਬਹੁਤ ਬਹੁਤ ਸ਼ੁਕਰੀਆ ਵਿਨੇਸ਼ ਸਾਨੂੰ ਪੂਰੀ ਜਾਣਕਾਰੀ ਦੇਣ ਲਈ। ਤੇ ਇਸ ਵੇਲੇ ਦੀ ਅਹਿਮ ਤੇ ਵੱਡੀ ਖਬਰ ਦਾ ਜ਼ਿਕਰ ਕਰ ਰਹੇ, ਸੁਪਰੀਮ ਕੋਰਟ ਦੇ ਵੱਲੋਂ ਗਿਆਰਾਂ ਸੌ ਅਠਵੰਜਾ ਅਸਿਸਟੈਂਟ ਪ੍ਰੋਫੈਸਰਸ ਨੂੰ ਇੱਕ ਵੱਡੀ ਰਾਹਤ ਮਿਲੀ ਹੈ, ਕਿਉਂਕਿ ਚੌਦਾਂ ਜੁਲਾਈ ਨੂੰ ਸੁਪਰੀਮ ਕੋਰਟ ਦਾ ਫੈਸਲਾ ਆਇਆ ਸੀ ਕਿ assistant professor ਦੀ ਭਰਤੀ ਰੱਦ ਕੀਤੀ ਜਾਂਦੀ ਹੈ, ਪਰ ਪੰਜਾਬ ਸਰਕਾਰ ਨੇ ਇੱਕ ਪਟੀਸ਼ਨ ਪਾਈ, ਦਰਖਾਸਤ ਕੀਤੀ, ਕਿਹਾ ਕਿ ਜਦ ਤੱਕ ਨਵੀਂ ਰਿਕਰੂਟਮੈਂਟ ਨਹੀਂ ਹੁੰਦੀ ਇਹ ਜੋ ਇਹਨਾਂ ਦੀਆਂ ਸਰਵਿਸਿਜ਼ ਜਾਰੀ ਰਹਿਣ। ਤੇ ਉਹ ਜੋ ਪਟੀਸ਼ਨ ਪਾਈ ਗਈ ਸੀ ਉਸ ਨੂੰ ਮੰਨ ਲਿਆ ਗਿਆ ਹੈ। ਜਦ ਤੱਕ ਨਵੀਂ ਭਰਤੀ ਨਹੀਂ ਹੋਈ ਹੈ ਉਦੋਂ ਤੱਕ ਇਹ ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰਸ ਦੀਆਂ ਸਰਵਿਸਿਜ਼ ਐਜ਼ it is ਹੀ ਜਾਰੀ ਰਹਿਣਗੀਆਂ। ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਖੁਦ ਪੋਸਟ ਪਾ ਕੇ ਇਸ ਬਾਬਤ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ 'ਚ ਜਲਦੀ ਹੀ ਲੀਗਲ ਟੀਮ ਦੇ ਨਾਲ ਸਲਾਹ ਮਸ਼ਵਰਾ ਕਰਕੇ ਇੱਕ ਸਟਰੋਂਗ ਕੇਸ ਦੁਬਾਰਾ ਤੋਂ ਸੁਪਰੀਮ ਕੋਰਟ 'ਚ ਪਾਇਆ ਜਾਏਗਾ, ਇੱਕ ਰਿਵਿਊ ਪਟੀਸ਼ਨ ਪਾਈ ਜਾਏਗੀ ਤਾਂ ਜੋ ਇਹਨਾਂ ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰਸ ਦੀ ਜੋ ਜੌਬ ਹੈ, ਭਰਤੀ ਹੈ, ਉਸ ਨੂੰ ਬਹਾਲ ਕੀਤਾ ਜਾ ਸਕੇ। ਤੇ ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਵੱਲੋਂ ਖੁਦ ਇਸ ਬਾਬਤ ਜਾਣਕਾਰੀ ਸਾਂਝੀ ਕੀਤੀ ਗਈ ਹੈ। ਪੰਜਾਬ ਦੇ ਐਜੂਕੇਸ਼ਨ ਮਿਨਿਸਟਰ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਲਿਖਿਆ ਹੈ ਕਿ ਪੰਜਾਬ ਦੀ ਉੱਚ ਸਿੱਖਿਆ ਦੇ ਲਈ ਵੱਡੀ ਰਾਹਤ, ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਦੀ ਬੇਨਤੀ ਨੂੰ ਮਨਜ਼ੂਰੀ ਦੇ ਦਿੱਤੀ ਹੈ ਕਿ ਨਵੀਂ ਭਰਤੀ ਤੱਕ ਸਰਕਾਰੀ ਕਾਲਜਸ 'ਚ ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰਸ ਅਤੇ ਲਾਇਬ੍ਰੇਰੀਅਨਸ ਨੂੰ ਜਾਰੀ ਰੱਖਿਆ ਜਾਏ ਤੇ ਇਹ ਸਰਕਾਰੀ ਕਾਲਜਸ ਵਿੱਚ ਸਾਡੇ ਵਿਦਿਆਰਥੀਆਂ ਦੇ ਲਈ ਸਿੱਖਿਆ ਦੀ ਨਿਰੰਤਰਤਾ ਨੂੰ ਯਕੀਨੀ ਸਾਡੇ ਨਾਲ ਡਾਕਟਰ ਪਰਮਜੀਤ ਸਿੰਘ ਜੁੜੇ ਹੋਏ ਨੇ, assistant professor ਨੇ। ਸਰ, ਬਹੁਤ ਬਹੁਤ ਸਵਾਗਤ ਤੁਹਾਡਾ News18 Punjab ਤੇ। ਸੁਪਰੀਮ ਕੋਰਟ ਦੇ ਵੱਲੋਂ ਇੱਕ ਵੱਡੀ ਰਾਹਤ, ਇਸ ਫੈਸਲੇ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਸ਼ੁਕਰੀਆ ਮੈਮ।
ਜੀ।
ਹਾਂਜੀ, ਸੁਪਰੀਮ ਕੋਰਟ ਨੇ ਵੱਡੀ ਰਾਹਤ ਦਿੱਤੀ ਹੈ ਜੀ ਅੱਜ ਸਾਨੂੰ ਨਵੀਂ ਰਿਕਰੂਟਮੈਂਟ ਤੱਕ ਕੰਟੀਨਿਊ ਕਰਨ ਦੀ।
ਹੂੰ ਹੂੰ
ਇਹ ਪੰਜਾਬ ਦੇ ਕਾਲਜਾਂ ਲਈ, ਵਿਦਿਆਰਥੀਆਂ ਲਈ ਤੇ ਜਿਹੜੀ ਪੀੜਤ ਧਿਰ ਸੀ, ਜਿਨ੍ਹਾਂ ਨੂੰ ਚੌਦਾਂ ਜੁਲਾਈ ਦੇ ਫੈਸਲੇ ਤੋਂ ਬਾਅਦ ਇੱਕਦਮ ਕਾਲਜਾਂ ਨੂੰ ਛੱਡਣਾ ਪੈਣਾ ਸੀ, ਉਹਨਾਂ ਲਈ ਬੜੀ ਰਾਹਤ ਵਾਲਾ ਫੈਸਲਾ ਜੀ।
ਹੂੰ ਹੂੰ ਤੁਸੀਂ ਆਪਣੇ ਕੁਲੀਗਸ ਨਾਲ ਵੀ ਗੱਲਬਾਤ ਕੀਤੀ ਹੋਏਗੀ, ਉਹਨਾਂ ਦਾ ਕੀ ਕੁਝ ਕਹਿਣਾ ਹੈ ਕਿ ਟੈਂਪਰੇਰੀ ਰਾਹਤ ਤੇ ਜ਼ਰੂਰ ਮਿਲੀ ਹੈ?
ਹਾਂਜੀ ਹਾਂਜੀ, ਦੇਖੋ, ਸਾਰਿਆਂ ਨੂੰ ਇੱਕਦਮ ਜਦੋਂ ਚੌਦਾਂ ਜੁਲਾਈ ਤੋਂ ਬਾਅਦ ਸਾਰੇ ਨਮੋਸ਼ੀ ਵਿੱਚ ਸੀਗੇ, ਗਮ ਵਿੱਚ ਸੀਗੇ, ਤੇ ਸੁਪਰੀਮ ਕੋਰਟ ਦੇ ਫੈਸਲੇ ਵਿੱਚ ਕੋਈ ਵੀ ਅਜਿਹਾ ਸਾਡੇ ਲਈ ਰਾਹਤ ਦਾ ਕੋਈ ਵੀ ਜਿਹੜਾ ਲਫ਼ਜ਼ ਨਹੀਂ ਲਿਖਿਆ ਹੋਇਆ ਸੀਗਾ।
ਹੂੰ
ਰਾਦਰ ਕੀ ਇੰਨੇ ਸਾਰੇ ਮਸਲੇ ਸੀਗੇ ਨਵੀਂ ਰਿਕਰੂਟਮੈਂਟ ਨੂੰ ਲੈ ਕੇ, ਤੇ ਉਹਨਾਂ ਬਾਰੇ ਸੁਪਰੀਮ ਕੋਰਟ 'ਚ ਕੁਛ ਵੀ ਨਿਰਦੇਸ਼ ਨਹੀਂ ਸੀਗੇ ਵੀ ਇਹਨਾਂ ਦਾ ਕੀ ਕੀਤਾ ਜਾਵੇ, ਤੇ ਸਾਡੇ ਲਈ ਜਸਟ ਇੱਕ ਲਾਈਨ ਹੀ ਲਿਖੀ ਹੋਈ ਸੀ ਵੀ ਇਹ ਮਾੜਾ ਫੈਸਲਾ।
ਹੂੰ
ਪਰ ਹੁਣ ਦੇ ਜਿਹੜੇ ਆਰਡਰ ਨੇ, ਸਾਨੂੰ ਉਮੀਦ ਆ ਉਹਦੇ ਵਿੱਚ ਸਾਡੇ ਬਾਰੇ ਗੱਲਾਂ ਜ਼ਰੂਰ ਲਿਖੀਆਂ ਹੋਣਗੀਆਂ, ਜਿਹੜੇ ਸਾਡੇ ਹਿੱਤ ਨੇ ਉਹਨਾਂ ਉਹਨਾਂ ਨੂੰ ਜ਼ਰੂਰ ਸੁਪਰੀਮ ਕੋਰਟ ਪ੍ਰੋਟੈਕਟ ਕਰੂਗੀ।
ਹੂੰ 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 ਡਾਕਟਰ ਪਰਮਜੀਤ ਜੀ, ਹਾਲ ਹੀ 'ਚ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਪੋਸਟ ਪਾਈ, ਉਹਨਾਂ ਨੇ ਕਿਹਾ ਕਿ ਇਹ ਰਾਹਤ ਜ਼ਰੂਰ ਮਿਲੀ ਹੈ, ਪਰ ਆਉਣ ਵਾਲੇ ਦਿਨਾਂ 'ਚ ਇੱਕ ਰਿਵਿਊ ਪਟੀਸ਼ਨ ਪਾਈ ਜਾਏਗੀ, ਸਟਰੋਂਗ ਕੇਸ ਦਾਖਲ ਕੀਤਾ ਜਾਏਗਾ ਸੁਪਰੀਮ ਕੋਰਟ 'ਚ ਤਾਂ ਜੋ ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰਸ ਨੇ ਉਹਨਾਂ ਦੀ ਬਹਾਲੀ ਕੀਤੀ ਜਾ ਸਕੇ ਪਰਮਨੈਂਟ ਤੌਰ ਤੇ।
ਹਾਂਜੀ, ਅਸੀਂ ਵੀ ਰਿਵਿਊ ਫਾਈਲ ਸਟੇਟ ਵੱਲੋਂ ਵੀ ਪਹਿਲਾਂ ਵੀ ਸਾਡੀ ਸਾਡੀ ਗੱਲਬਾਤ ਚੱਲਦੀ ਸੀਗੀ ਸਿੱਖਿਆ ਮੰਤਰੀ ਸਾਹਿਬ ਨਾਲ ਤੇ ਮੁੱਖ ਮੰਤਰੀ ਸਾਹਿਬ ਦੇ ਦਫ਼ਤਰ ਨਾਲ।
ਹੂੰ ਹੂੰ
ਉਹੀ ਸੀਗਾ ਵੀ ਪਹਿਲਾਂ ਜਿਹੜੀ ਟੈਂਪਰੇਰੀ ਰਾਹਤ ਦਵਾਈ ਜਾਵੇ ਤੇ ਉਸ ਤੋਂ ਬਾਅਦ ਇਸ ਜੱਜਮੈਂਟ ਨੂੰ ਚੈਲੰਜ ਕਰਕੇ ਸਾਨੂੰ ਮੁੜ ਬਹਾਲ ਕਰਨ ਦੇ ਯਤਨ ਕੀਤੇ ਜਾਣ। ਅਸੀਂ ਆਪਣੇ ਵੱਲੋਂ ਵੀ ਰਿਵਿਊ ਪਟੀਸ਼ਨ ਦਾਇਰ ਕਰਾਂਗੇ, ਫਿਰ ਦੇਖਦੇ ਹਾਂ ਉਹਦਾ ਕੀ ਫੈਸਲਾ ਆਉਂਦਾ।
ਹੂੰ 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 ਕੀ ਕੁਝ ਆਸ਼ਵਾਸਨ ਸਰਕਾਰ ਦੇ ਵੱਲੋਂ ਦਿੱਤਾ ਗਿਆ ਹੁਣ ਤੱਕ?
ਦੇਖੋ, ਸਰਕਾਰ ਨਾਲ ਜਿਹੜੀ ਮੁੱਢਲੀ ਗੱਲ ਚੱਲਦੀ ਸੀ ਉਹ ਤਾਂ ਇਹੀ ਸੀਗਾ ਵੀ ਮੋਡੀਫਿਕੇਸ਼ਨ ਵਿੱਚੋਂ ਸਾਨੂੰ ਰਾਹਤ ਦਿਵਾਉਣਗੇ ਜੀ, ਤੇ ਰਿਵਿਊ ਬਾਰੇ ਉਹਨਾਂ ਨੇ ਕਿਹਾ ਸੀਗਾ ਵੀ ਅਸੀਂ ਰਿਵਿਊ ਫਾਈਲ ਕਰਾਂਗੇ, ਤੇ ਮੋਡੀਫਿਕੇਸ਼ਨ ਹੋ ਚੁੱਕੀ ਹੈ ਤੇ ਰਿਵਿਊ ਬਾਰੇ ਹੁਣ ਦੇਖਦੇ ਹਾਂ ਕਿਸ ਤਰ੍ਹਾਂ ਦੀਆਂ ਅਗਲੀਆਂ ਜਿਹੜੀਆਂ ਪ੍ਰਕਿਰਿਆਵਾਂ ਫੋਲੋ ਹੁੰਦੀਆਂ ਨੇ।
ਹੂੰ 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 ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ। ਡਾਕਟਰ ਪਰਮਜੀਤ ਸਿੰਘ assistant professor ਸਾਡੇ ਨਾਲ ਜੁੜੇ, ਕਿਉਂਕਿ ਆ ਵੀ ਗਿਆਰਾਂ ਸੌ ਅਠਵੰਜਾ ਪ੍ਰੋਫੈਸਰਸ ਦੇ ਵਿੱਚ ਹੀ ਆਉਂਦੇ ਨੇ। ਉਹਨਾਂ ਨੇ ਕਿਹਾ ਕਿ ਸੁਪਰੀਮ ਕੋਰਟ ਦੇ ਵੱਲੋਂ ਜੋ ਟੈਂਪਰੇਰੀ ਰਾਹਤ ਦਿੱਤੀ ਗਈ ਹੈ ਉਸ ਦਾ ਉਹ welcome ਕਰਦੇ ਨੇ ਤੇ ਆਉਣ ਵਾਲੇ ਦਿਨਾਂ 'ਚ ਪੰਜਾਬ ਸਰਕਾਰ ਇੱਕ ਰਿਵਿਊ ਪਟੀਸ਼ਨ ਦਾਖਲ ਕਰੇਗੀ ਲੀਗਲ ਆਪਣੇ ਜੋ ਹੈ ਸਲਾਹ ਮਸ਼ਵਰੇ ਤੋਂ ਬਾਅਦ।